ਲੋ ਜੀ, ਰਤੀਏ ਵਾਲੇ ਮੰਗੀ ਨੇ ਇੱਕ ਹੋਰ ਵੱਡਾ ਆਫਰ ਕਰਤਾ ਜੀ ਇਸ।
ਇਹਦੇ ਨਾਲ ਪ੍ਰਿੰਟ ਸਲਵਾਰ ਹੈ, ਆਹ ਸ਼ਰਟ ਹੈ, ਆਹ ਦੁਪੱਟਾ ਇੱਕ ਪਿਓਰ ਮੱਲ ਦਾ ਦੁਪੱਟਾ।
ਕੀ ਬਾਤ ਹੈ, ਬਹੁਤ ਹੀ ਜ਼ਿਆਦਾ ਸ਼ਾਨਦਾਰ।
ਇਹ ਬਾਜ਼ਾਰ 'ਚ ਛੇ ਸਾਢੇ ਛੇ ਸੌ, ਆਪਣਾ ਰੇਟ ਹੈ ਪੰਜ ਸੌ ਰੁਪਏ।
ਅੱਛਾ ਜੀ
ਵੀਡੀਓ ਸ਼ੇਅਰ ਕਰ ਦਿਓ, ਵੀਡੀਓ ਦੱਬ ਕੇ ਸ਼ੇਅਰ ਕਰੋ, ਆਪਾਂ ਪੰਜ ਸੌ ਰੁਪਏ ਦੇ ਦੋ ਦੇਣੇ ਆ ਜੀ।
ਜੀ
ਆਫਰ ਇਹ ਹੈ ਜੀ, ਲੋਕ ਕਹਿੰਦੇ ਵੀਡੀਓ ਸ਼ੇਅਰ ਕਰਦੇ ਆ, ਸ਼ੇਅਰ ਕਰਦੇ ਕੁਝ ਦਿੰਦੇ ਨਹੀਂ।
ਅੱਛਾ ਜੀ,
ਆਪਣੇ ਇੱਥੇ ਆਏ ਵਾਰੀ ਤਰ੍ਹਾਂ ਹਰ ਵਾਰੀ ਸੂਟ ਮਿਲਦੇ ਆ, ਠੀਕ ਹੈ, ਇੱਥੇ ਮਿਲਦੇ ਹੀ ਮਿਲਦੇ ਆ। ਵੀਡੀਓ ਦਾ ਸ਼ੇਅਰ ਬਟਨ ਕਰੋਗੇ, ਤੁਹਾਨੂੰ ਇਦਾਂ ਦੇ ਦਸ ਸੂਟ ਮਿਲਣੇ ਆ ਜੀ।
ਅੱਛਾ ਜੀ,
ਇਹ ਇਦਾਂ ਨਹੀਂ ਹੈਗਾ, ਫੇਕ ਨਹੀਂ ਹੈਗਾ ਵੀ ਤੁਸੀਂ ਕਹੋ ਵੀ ਸ਼ੇਅਰ ਕਾਹਨੂੰ ਕਰਨੀ ਆ।
ਅੱਛਾ ਜੀ,
ਦਸ ਸੂਟ ਆਪਾਂ ਘਰੇ ਭੇਜ ਦੇਣੇ ਆ ਜੀ।
ਕੀ ਬਾਤ ਹੈ। ਡਿਜ਼ਾਈਨ ਵੀ ਉਹਨਾਂ ਦੀ ਮਰਜ਼ੀ ਦਾ ਜੀ। ਆਹ ਦੇਖੋ ਜੀ, ਵਾਹ ਕੀ ਬਾਤ ਹੈ ਜੀ।
ਡਿਜ਼ਾਈਨ ਵੀ ਉਹਨਾਂ ਦੀ ਮਰਜ਼ੀ ਦਾ, ਫੋਟੋ ਤੇ ਦਿਖਾ ਦਾਂਗੇ ਜੀ। ਡਿਜ਼ਾਈਨ ਦੇਖੋ ਉਦਾਂ।
ਵਾਰ ਤਾਂ ਲੇਡੀ ਕੁੜਤੀ ਲਿਆਏ ਤੁਸੀਂ ਰੈਡੀਮੇਡ ਜੀ,
ਹਾਂਜੀ ਹਾਂਜੀ, ਰੈਡੀਮੇਡ ਕੁੜਤੀ ਲਿਆਂਦੀ ਇਸ ਵਾਰੀ ਗਰਮੀ ਵਾਲੀ ਕਾਟਨ ਦੇ ਉੱਪਰ।
ਲੱਗਦੀ ਵੀ ਜੈਪੁਰ ਦੀ ਕੁੜਤੀ ਪਿਓਰ ਕਾਟਨ ਦੇ ਵਿੱਚ।
ਹਾਂਜੀ, ਇਹ ਪਿਓਰ ਕਾਟਨ ਦੇ ਉੱਤੇ ਜੈਪੁਰੀ ਕੁੜਤੀ ਹੈ ਜੀ।
ਰੇਟ ਕੀ ਹੋਣ ਵਾਲਾ ਇਸ ਦਾ ਜੀ?
ਰੇਟ ਇਹਦਾ ਬਾਜ਼ਾਰ 'ਚ ਮਾਰਕੀਟ ਪੰਜ ਸੌ ਛੇ ਸੌ, ਆਪਾਂ ਦੇਣੀ ਹੈ ਇੱਕ ਸੌ ਪਚਾਨਵੇਂ ਰੁਪਏ।
ਇੱਕ ਸੌ ਪਚਾਨਵੇਂ ਰੁਪਏ ਦੀ ਜੀ।
ਇੱਕ ਸੌ ਪਚਾਨਵੇਂ ਰੁਪਏ ਦੀ ਕੁੜਤੀ। ਡਿਜ਼ਾਈਨ ਦੇਖੋ ਜੀ, ਡਿਜ਼ਾਈਨ ਬਹੁਤ ਨੇ, ਸਾਈਜ਼ ਸਾਰੇ ਹੈ ਜੀ, ਸਾਰੇ S M L, double X L, X L ਸਾਰੇ ਸਾਈਜ਼ ਨੇ ਜੀ।
ਸਾਈਜ਼ ਇੱਕੋ ਹੀ ਹੋਣਾ ਫਿਰ ਇਹਦੇ ਵਿੱਚ ਜੀ, ਤੇ ਸਾਰੇ ਸਾਈਜ਼ ਮਿਲ ਜਾਣਗੇ ਇਹਦੇ ਵਿੱਚ। ਕਿਆ ਬਹੁਤ ਜ਼ਬਰਦਸਤ ਹੈ ਜੀ,
ਡਿਜ਼ਾਈਨ ਪੂਰੇ ਟੌਪ ਦੇ, ਮਸਲੀਨ ਦੇ ਦੁਪੱਟੇ। ਮਾਰਕੀਟ ਵਿਕਦਾ ਸਤਾਰਾਂ ਸਤਾਰਾਂ ਅਠਾਰਾਂ ਅਠਾਰਾਂ ਸੌ ਰੁਪਏ ਦੇ ਸੂਟ ਪਿਓਰ ਜਾਮ ਤੇ ਹੀ।
ਬੜੇ ਆਰਾਮ ਨਾਲ ਵਿਕ ਦਿੰਦਾ ਹੋਊਗਾ ਜੀ।
ਆਪਾਂ ਦੇਣਾ ਸਿਰਫ ਤੇਰਾਂ ਸੌ ਰੁਪਏ ਦਾ ਸੂਟ, ਤੇਰਾਂ ਸੌ ਰੁਪਏ ਦਾ ਸੂਟ।
ਤੇਰਾਂ ਸੌ ਰੁਪਏ ਦੇ ਵਿੱਚ
ਵਧੀਆ ਸ਼ੇਅਰ ਕਰੋ, ਕਮੈਂਟ ਕਰੋ, ਇੱਕ ਨਾਲ ਇੱਕ ਫ੍ਰੀ।
ਵੀਡੀਓ ਬਣਾਈ ਜਾਂਦੇ ਜੀ।
ਵੀਡੀਓ ਹੀ ਬਣਾਈ ਹੈ ਨਾ, ਸਾਢੇ ਛੇ ਸੌ ਰੁਪਏ ਦਾ ਸੂਟ।
ਸਾਢੇ ਛੇ ਸੌ ਰੁਪਏ ਇਹਦੇ ਨਾਲ ਦਾ ਸੂਟ।
ਮੈਂ ਕਹਿੰਦਾ ਸਾਢੇ ਛੇ ਸੌ ਰੁਪਏ ਦਾ ਕੰਪਨੀ ਦਾ ਸੂਟ ਹੀ, ਕੰਪਨੀ ਦਾ।
ਕਿਆ ਬਾਤ ਹੈ ਜੀ, ਇਹ ਤਾਂ ਹਰ ਕਿਸੇ ਨੇ ਆਰਡਰ ਕਰਨੇ ਆ, ਤਾਂ ਹਰ ਇੱਕ ਨੇ ਲੈ ਜਾਣੇ ਇਸ ਰੇਟ ਵਿੱਚ ਤਾਂ ਜੀ।
ਘਰੇ ਵੀ ਭੇਜਾਂਗੇ ਜੀ। ਵੀਡੀਓ ਸ਼ੇਅਰ ਕਰਕੇ ਮੈਨੂੰ ਸਕਰੀਨਸ਼ਾਟ ਭੇਜ ਦਿਓ, ਆਪਾਂ ਸੂਟ ਘਰੇ ਭੇਜਾਂਗੇ।
ਛੇ ਸੌ ਪੰਜਾਹ। ਅੱਛਾ ਜੀ, ਬਹੁਤ ਹੀ ਜ਼ਿਆਦਾ ਵਧੀਆ ਜੀ,
ਇਹ ਆ ਲਓ, ਹਜ਼ਾਰ ਹਜ਼ਾਰ ਰੁਪਏ ਦੇ ਬਾਜ਼ਾਰ ਸੂਟ ਵਿਕਦੇ, ਆਪਾਂ ਸਿਰਫ ਇਹਦਾ ਰੇਟ ਦੇਣਾ ਗਰਮੀ 'ਚ ਸਿਰਫ ਚਾਰ ਸੌ ਰੁਪਏ ਦਾ, ਸਿਰਫ ਚਾਰ ਸੌ ਰੁਪਏ ਦਾ।
ਸਿਰਫ ਹੀ ਚਾਰ ਸੌ ਰੁਪਏ ਦਾ ਜੀ ਇਹ।
ਸੌਰਵ ਜੀ, ਲੋਕ ਵੀਡੀਓ ਪਾ ਦਿੰਦੇ ਆ, ਕੱਪੜਾ ਨਹੀਂ ਦਿੰਦੇ, ਕੱਪੜਾ ਹਲਕਾ ਦਿੰਦੇ ਆ, ਕੱਟ ਘੱਟ ਦਿੰਦੇ ਆ।
ਕਿਆ ਬਾਤ ਹੈ।
ਆਪਾਂ ਨਾ ਕੀ ਆ, ਆਪਣੇ ਸਿਰਫ ਜੈਨੂਨ ਚੀਜ਼ ਹੈ, ਪੂਰਾ ਪੰਜ ਮੀਟਰ ਕੱਪੜਾ ਆਊਗਾ।
ਲੋ ਜੀ, ਰਤੀਏ ਵਾਲੇ ਮੰਗੀ ਨੇ ਇੱਕ ਹੋਰ ਵੱਡਾ ਆਫਰ ਕਰਤਾ ਜੀ। ਇਸ ਵਾਰ ਤਾਂ ਲੇਡੀ ਕੁੜਤੀ ਲਿਆਏ ਤੁਸੀਂ ਰੈਡੀਮੇਡ ਜੀ,
ਹਾਂਜੀ ਹਾਂਜੀ, ਰੈਡੀਮੇਡ ਕੁੜਤੀ ਲਿਆਂਦੀ ਇਸ ਵਾਰੀ ਗਰਮੀ ਵਾਲੀ ਕਾਟਨ ਦੇ ਉੱਪਰ।
ਲੱਗਦੀ ਵੀ ਜੈਪੁਰ ਦੀ ਕੁੜਤੀ ਪਿਓਰ ਕਾਟਨ ਦੇ ਵਿੱਚ।
ਹਾਂਜੀ, ਇਹ ਪਿਓਰ ਕਾਟਨ ਦੇ ਉੱਤੇ ਜੈਪੁਰੀ ਕੁੜਤੀ ਹੈ ਜੀ।
ਰੇਟ ਕੀ ਹੋਣ ਵਾਲਾ ਇਸ ਦਾ ਜੀ?
ਰੇਟ ਇਹਦਾ ਬਾਜ਼ਾਰ 'ਚ ਮਾਰਕੀਟ ਪੰਜ ਸੌ ਛੇ ਸੌ, ਆਪਾਂ ਦੇਣੀ ਹੈ ਇੱਕ ਸੌ ਪਚਾਨਵੇਂ ਰੁਪਏ।
ਇੱਕ ਸੌ ਪਚਾਨਵੇਂ ਰੁਪਏ ਦੀ ਜੀ।
ਇੱਕ ਸੌ ਪਚਾਨਵੇਂ ਰੁਪਏ ਦੀ ਕੁੜਤੀ। ਡਿਜ਼ਾਈਨ ਦੇਖੋ ਜੀ, ਡਿਜ਼ਾਈਨ ਬਹੁਤ ਨੇ, ਸਾਈਜ਼ ਸਾਰੇ ਹੈ ਜੀ, ਸਾਰੇ S M L, double X L, X L ਸਾਰੇ ਸਾਈਜ਼ ਨੇ ਜੀ।
ਸਾਈਜ਼ ਇੱਕੋ ਹੀ ਹੋਣਾ ਫਿਰ ਇਹਦੇ ਵਿੱਚ ਜੀ, ਤੇ ਸਾਰੇ ਸਾਈਜ਼ ਮਿਲ ਜਾਣਗੇ ਇਹਦੇ ਵਿੱਚ। ਕਿਆ ਬਾਤ ਹੈ ਜੀ,
ਜਿਹੜਾ ਮਰਜ਼ੀ ਸਾਈਜ਼ ਲਓ, ਸਿਰਫ ਇੱਕ ਸੌ ਪਚਾਨਵੇਂ ਰੁਪਏ ਦੇ ਅੰਦਰ।
ਇਹ ਤਾਂ ਹੋਲਸੇਲ ਵੀ ਨਹੀਂ ਹੁੰਦੇ ਇਹਨਾਂ ਰੇਟਾਂ ਵਿੱਚ ਤਾਂ ਜੀ।
ਮੈਂ ਕਹਿੰਦਾ ਜੀ, ਆਪਾਂ ਫਿਰ ਗਰਮੀ ਦਾ ਕੱਪੜਾ ਲੋਕਾਂ ਨੂੰ ਦਿਖਾਣਾ ਹੈ ਵੀ ਲੋਕ ਆਹ ਐ ਵਿਕਦਾ ਹੁੰਦਾ ਜੀ।
ਕਿਆ ਬਾਤ ਹੈ ਜੀ, ਇੱਕ ਸੌ ਪਚਾਨਵੇਂ ਰੁਪਏ ਦੇ ਵਿੱਚ ਇਸ ਤਰ੍ਹਾਂ ਦੀ ਲੇਡੀਜ਼ ਕੁੜਤੀ ਔਰ ਸਾਰੇ ਸਾਈਜ਼ ਇਹਦੇ ਵਿੱਚ ਮਿਲ ਜਾਣਗੇ।
ਸਾਰੇ ਸਾਈਜ਼ ਪਿਓਰ ਕਾਟਨ ਦੇ ਉੱਪਰ ਹੈ ਜੀ।
ਜੇ ਕਿਸੇ ਨੇ ਆਨਲਾਈਨ ਮੰਗਵਾਉਣੀ ਹੋਵੇ ਜੀ, ਆਨਲਾਈਨ ਵੀ ਭੇਜ ਦੋਗੇ।
ਹਾਂਜੀ ਹਾਂਜੀ, ਘਰੇ ਪਹੁੰਚ ਜਾਣੀ ਹੈ ਜੀ ਆਨਲਾਈਨ। ਹਾਂਜੀ ਹਾਂਜੀ, ਘਰੇ ਭੇਜ ਦਿੰਦੇ ਜੀ ਆਪਾਂ।
ਕਿਆ ਬਾਤ ਹੈ ਜੀ। ਪਿਓਰ ਕੋਟਨ ਦਾ ਸੂਟ ਜੀ, ਦੁਪੱਟਾ ਵੀ ਪਿਓਰ ਕੋਟਨ ਮਲਮਲ ਦਾ ਜੀ।
ਹਾਂਜੀ ਹਾਂਜੀ,
ਬਾਜ਼ਾਰ ਦੇ ਵਿੱਚ ਮੰਗੀ ਜੀ ਕੀ ਰੇਟ ਚੱਲਦਾ ਇਸ ਦਾ?
ਬਾਜ਼ਾਰ 'ਚ ਇਹਦਾ ਛੇ ਸਾਢੇ ਛੇ ਸੌ ਸੱਤ ਸੌ ਰੁਪਏ ਰੇਟ ਹੈ ਜੀ।
ਬੜੇ ਆਰਾਮ ਨਾਲ ਸੇਲ ਹੋ ਜਾਂਦਾ ਇਹਨਾਂ ਦਾ ਜੀ।
ਹਾਂਜੀ ਹਾਂਜੀ, ਬੜੇ ਆਰਾਮ ਨਾਲ ਸੇਲ ਹੁੰਦਾ ਜੀ ਪਿਓਰ ਕਾਟਨ ਦੇ।
ਤੇ ਮੰਗੀ ਦੇ ਧਮਾਕੇ ਤਾਂ ਫਿਰ ਅਲੱਗ ਹੀ ਹੁੰਦੇ ਨੇ ਜੀ ਇਹਨਾਂ ਦੇ।
ਇਹ ਆਪਾਂ ਦੇਣਾ ਪੰਜ ਸੌ ਰੁਪਏ ਦਾ ਜੀ।
ਪੰਜ ਸੌ ਰੁਪਏ ਦੇ ਵਿੱਚ।
ਹਾਂਜੀ ਹਾਂਜੀ, ਇਹਦੇ ਨਾਲ ਪ੍ਰਿੰਟ ਸਲਵਾਰ ਹੈ, ਆਹ ਸ਼ਰਟ ਹੈ, ਆਹ ਦੁਪੱਟਾ ਇੱਕ ਪਿਓਰ ਮੱਲ ਦਾ ਦੁਪੱਟਾ, ਇਹ ਬਾਜ਼ਾਰ 'ਚ ਛੇ ਸਾਢੇ ਛੇ ਸੌ, ਆਪਣਾ ਰੇਟ ਹੈ ਪੰਜ ਸੌ ਰੁਪਏ।
ਕਿਆ ਬਾਤ ਹੈ, ਬਹੁਤ ਹੀ ਜ਼ਿਆਦਾ ਸ਼ਾਨਦਾਰ। ਅੱਛਾ ਜੀ,
ਵੀਡੀਓ ਸ਼ੇਅਰ ਕਰ ਦਿਓ, ਸ਼ੇਅਰ ਤਾਂ ਆਪਣੀ ਪਹਿਲਾਂ ਹੀ ਕਰ ਦਿੰਦੇ ਆ, ਕਿਉਂਕਿ ਮੰਗੀ ਦੀ ਹੱਟੀ ਨਾਲ ਪਿਆਰ ਹੈ, ਕਿਉਂਕਿ ਇੱਥੇ ਜੈਨੂਨ ਕੱਪੜਾ ਵਿਕਦਾ।
ਹਾਂ ਬਿਲਕੁਲ ਜੀ।
ਇੱਥੇ ਇਦਾਂ ਨਹੀਂ ਵੀ ਫੇਕ ਵੀ ਚਾਰ ਮੀਟਰ ਦੀ ਕੱਟ ਦਿੱਤੀ, ਆਪਣਾ ਕੱਪੜਾ ਪੂਰਾ ਪੰਜ ਮੀਟਰ। ਤੇ ਸ਼ੇਅਰਿੰਗ ਦਾ ਵੀ ਗਿਫਟ ਆਪਣਾ ਮਿਲਦਾ ਹੀ ਮਿਲਦਾ, ਐ ਨਹੀਂ ਵੀ ਨਹੀਂ ਮਿਲਦਾ। ਲੋਕਾਂ ਦੀ ਗੱਲਾਂ ਕਹਿਣ ਦੀਆਂ, ਆਪਣੀ ਦੇਣ ਦੀਆਂ।
ਉਹ ਕੀ ਦੇਣਾ ਜੀ?
ਵੀਡੀਓ ਦੱਬ ਕੇ ਸ਼ੇਅਰ ਕਰੋ, ਆਪਾਂ ਪੰਜ ਸੌ ਰੁਪਏ ਦੇ ਦੋ ਦੇਣੇ ਆ ਜੀ।
ਦੋ ਸੌ ਪੰਜਾਹ ਰੁਪਏ ਦਾ ਰਹਿ ਜਾਣਾ ਸਿਰਫ ਜੀ।
ਢਾਈ ਸੌ ਰੁਪਏ ਦਾ ਸੂਟ ਨਾ ਤਾਂ ਕਿਤੇ ਮਿਲੇ ਨਾ ਮਿਲਣਾ ਇਹ।
ਕਿਆ ਬਾਤ ਹੈ। ਉਹ ਡਿਜ਼ਾਈਨਿੰਗ ਵੀ ਦੇਖੋ ਸਾਰੀ ਅਲੱਗ-ਅਲੱਗ ਹੈ, ਅਲੱਗ-ਅਲੱਗ ਰੰਗ ਵੀ ਇਹਦੇ ਵਿੱਚ ਮਿਲ ਜਾਣਗੇ। ਸਿਰਫ ਦੋ ਸੌ ਪੰਜਾਹ ਰੁਪਏ ਦੇ ਵਿੱਚ ਇੰਨੇ ਸ਼ਾਨਦਾਰ ਸੂਟ, ਜੇ ਕਿਸੇ ਨੇ ਘਰ ਬੈਠੇ ਮੰਗਵਾਉਣਾ ਹੋਵੇ ਆਨਲਾਈਨ।
ਮੈਂ ਕਹਿੰਦਾ ਘਰ ਬੈਠੇ ਮੰਗਾਓ, ਆਪਾਂ ਕਹਿੰਦੇ ਆ ਜੀ ਘਰੇ ਦੁਕਾਨ ਵੀ ਕਰੋ।
ਅੱਛਾ ਜੀ,
ਇਹ ਹੋਲਸੇਲ 'ਚ ਵੀ ਢਾਈ ਸੌ ਰੁਪਏ ਤੇ ਆਪਾਂ ਉਹਨਾਂ ਦਾ ਮਾਣ ਵੀ ਕਰਾਂਗੇ। ਸੌਰਵ ਜੀ, ਇੱਕ ਇਹ ਆਈਟਮ ਦੇਖੋ, ਕਾਟਨ ਦੇ ਉੱਪਰ ਹੈ, ਪ੍ਰਿੰਟਡ ਕਾਟਨ ਦੇ ਉੱਪਰ, ਪਿਓਰ ਕੈਮਰਿਕ, ਗਲੇ ਦੇ ਵਰਕ ਹੈ ਜੀ, ਗਲੇ ਦੇ ਵਰਕ ਵੀ ਬਹੁਤ ਸੋਹਣਾ ਹੈ।
ਅੱਛਾ ਜੀ,
ਆਹ ਦੇਖੋ, ਨਾਲ ਇਹਦੇ ਮੱਲ ਦਾ ਦੁਪੱਟਾ ਕਾਟਨ ਦਾ, ਕੁਆਲਿਟੀ ਪੂਰੀ ਜ਼ਬਰਦਸਤ ਹੈ ਜੀ, ਕੰਪਨੀ ਦਾ ਸੂਟ ਹੈ।
ਕੁਆਲਿਟੀ ਵੀ ਬਹੁਤ ਜ਼ਿਆਦਾ ਸੁਪੀਰੀਅਰ ਲੱਗ ਰਹੀ ਹੈ। ਡਿਜ਼ਾਈਨਿੰਗ ਦੇਖੋ, ਕਿਆ ਬਾਤ ਹੈ।
ਇਹ ਆਪਾਂ ਸਰਦੀਆਂ 'ਚ ਖਰੀਦਿਆ ਹੋਇਆ।
ਅੱਛਾ ਜੀ,
ਹਾਂਜੀ, ਇਹ ਰੇਟ ਵੀ ਐਸਾ ਮਿਲਣਾ ਗਾਹਕਾਂ ਦੇ ਰੌਂਗਟੇ ਖੜੇ ਆ, ਗਾਹਕਾਂ ਦੇ ਕੀ ਦੁਕਾਨਦਾਰਾਂ ਦੇ ਰੌਂਗਟੇ ਖੜੇ ਹੋ ਜਾਣੇ ਆ।
ਵੈਸੇ ਮਾਰਕੀਟ ਦੇ ਵਿੱਚ ਇਹਦਾ ਰੇਟ ਕੀ ਚੱਲਦਾ ਜੀ ਇਸ ਤਰ੍ਹਾਂ ਸੂਟਾਂ ਦਾ?
ਇਹ ਸੱਤ ਅੱਠ ਸੌ ਨੌ ਸੌ ਰੁਪਏ ਰੇਟ ਹੈ ਜੀ ਇਹਦਾ ਮਾਰਕੀਟ ਦੇ ਅੰਦਰ।
ਅੱਛਾ ਜੀ, ਕਿਆ ਬਾਤ ਹੈ।
ਇਹ ਆਪਾਂ ਅੱਜ ਐਸਾ ਆਫਰ ਦੇਣਾ, ਲੋਕਾਂ ਨੇ ਚੇਤੇ ਰੱਖਣਾ ਵੀ ਐਸੇ ਵੀ ਆਫਰ ਮੰਗੀ ਮੰਗੀ ਦੀ ਦੁਕਾਨ ਤੇ ਮਿਲਦੇ ਆ।
ਫਿਰ ਤਾਂ ਤੁਸੀਂ ਮੈਨੂੰ ਲੱਗਦਾ ਚਾਰ ਸੌ ਰੁਪਏ ਦਾ ਦੇ ਦੇਣੇ,
ਨਾ ਜੀ ਭਾਜੀ, ਆਪਾਂ ਦੇਣਾ ਸਾਢੇ ਤਿੰਨ ਸੌ ਰੁਪਏ ਦਾ, ਸਾਢੇ ਤਿੰਨ ਸੌ ਰੁਪਏ, ਆਪਾਂ ਗਾਹਕਾਂ ਦਾ ਫਾਇਦਾ ਕਰਨਾ ਜੀ।
ਸਾਢੇ ਤਿੰਨ ਸੌ ਰੁਪਏ ਦੇ ਵਿੱਚ। ਕਿਆ ਬਾਤ ਹੈ।
ਸਾਢੇ ਤਿੰਨ ਸੌ ਰੁਪਏ ਦਾ ਸੂਟ
ਤਿੰਨ ਸੌ ਪੰਜਾਹ ਰੁਪਏ ਦੇ ਵਿੱਚ ਇਸ ਤਰ੍ਹਾਂ ਦੇ ਕੋਟਨ ਦੇ ਡਿਜ਼ਾਈਨਰ ਸੂਟ, ਔਰ ਖੁੱਲਾ ਚੈਲੰਜ ਹੈ ਵੀ ਕੋਈ ਹੋਲਸੇਲਰ ਵੀ ਨਹੀਂ ਦੇ ਸਕਦਾ ਇਹਨਾਂ ਰੇਟਾਂ ਵਿੱਚ,
ਭਾਜੀ। ਇਹ ਸਾਡੀ ਨਾ ਗਰਮੀ ਦੀ ਪਹਿਲੀ ਸੇਲ ਹੈ। ਇਹ ਹੋਲਸੇਲਰ ਕੀ ਪੂਰਾ ਇੰਡੀਆ ਘੁੰਮ ਲਓ ਤਾਂ ਨਹੀਂ ਮਿਲਦਾ।
ਸਿਰਫ ਹੀ ਤਿੰਨ ਸੌ ਪੰਜਾਹ ਰੁਪਏ ਦੇ ਵਿੱਚ।
ਹਾਂਜੀ, ਅਸੀਂ ਲੋਕਾਂ ਨੂੰ ਕੱਪੜਾ ਲੈਣਾ ਸਿਖਾਣਾ ਵੀ ਗਰਮੀ ਦਾ ਕੱਪੜਾ ਐ ਲਈਦਾ ਹੁੰਦਾ, ਹਜ਼ਾਰ ਹਜ਼ਾਰ ਰੁਪਿਆ ਨਹੀਂ ਗਾਲੀ ਦਾ ਹੁੰਦਾ, ਤਿੰਨ ਸਾਢੇ ਤਿੰਨ ਸੌ ਰੁਪਏ ਸੂਟ ਪਵਾ ਦਾਂ ਕੋਟਨ ਦਾ।
ਕਿਆ ਬਾਤ ਹੈ ਜੀ, ਬਹੁਤ ਹੀ ਜ਼ਿਆਦਾ ਸ਼ਾਨਦਾਰ
ਉਸ ਤੋਂ ਬਾਅਦ ਐ ਨਹੀਂ ਵੀ ਕੱਪੜਾ ਹਲਕਾ ਹੋਊਗਾ, ਕੱਪੜਾ ਪੂਰਾ ਪੰਜ ਮੀਟਰ ਕੱਪੜਾ ਪੂਰਾ ਵਧੀਆ ਕੱਪੜਾ ਹੈ।
ਜੀ, ਬਹੁਤ ਹੀ।
ਗਰਮੀਆਂ ਦੀ ਲੇਟੈਸਟ ਵੈਰਾਈਟੀ ਹੈ ਜੀ, ਜਿਹੜੀ ਹੁਣ ਲੋਕਾਂ ਨੇ ਦੇਖੀ ਨਹੀਂ ਤੇ ਅੱਗੇ ਰਿਵਾਜ ਆਉਣਾ।
ਅੱਛਾ ਜੀ,
ਇਹ ਹੁਣ ਜਿਵੇਂ ਛੁੱਟੀਆਂ ਆਉਂਦੀਆਂ ਗਰਮੀ ਦੀਆਂ ਜੀ, ਇਹ ਆਪਾਂ ਗਰਮੀਆਂ 'ਚ ਸੂਟ ਵੇਚਣੇ ਆ ਜੀ।
ਕੁਆਲਿਟੀ ਵੀ ਬਹੁਤ ਜ਼ਿਆਦਾ ਵਧੀਆ ਹੈ, ਇਹ ਤਾਂ ਜਿਵੇਂ ਰਿਓਨ ਕੋਟਨ ਲੱਗ ਰਹੀ ਹੈ ਜੀ।
ਕੁਆਲਿਟੀ ਇਹ ਨਾ ਪੂਰੀ ਜ਼ਬਰਦਸਤ। ਹਾਂਜੀ ਹਾਂਜੀ, ਇਹ ਰਿਓਨ, ਪਿਓਰ ਰਿਓਨ ਹੈ, ਪਿਓਰ ਕਾਟਨ ਹੈ।
ਕਿਆ ਬਾਤ ਹੈ ਜੀ, ਬਹੁਤ ਹੀ ਜ਼ਿਆਦਾ ਸ਼ਾਨਦਾਰ,
ਆਹ ਦੇਖੋ, ਇਹ ਬਾਜ਼ਾਰ 'ਚ ਹਜ਼ਾਰ ਹਜ਼ਾਰ ਰੁਪਏ ਦੇ ਸੂਟ ਵਿਕਦੇ ਆ, ਕਾਟਨ ਦੇ ਦੁਪੱਟੇ ਨੇ ਸਾਰਿਆਂ ਨਾਲ।
ਬੜੇ ਬੜੇ ਆਰਾਮ ਨਾਲ ਜੀ,
ਇਹ ਆ ਦੇਖੋ, ਪੂਰੇ ਫੈਂਸੀ ਡਿਜ਼ਾਈਨ ਨੇ।
ਬਹੁਤ ਹੀ ਜ਼ਿਆਦਾ ਵਧੀਆ ਜੀ।
ਇਹ ਆ ਲਓ, ਹਜ਼ਾਰ ਹਜ਼ਾਰ ਰੁਪਏ ਦੇ ਬਾਜ਼ਾਰ ਸੂਟ ਵਿਕਦੇ, ਆਪਾਂ ਸਿਰਫ ਇਹਦਾ ਰੇਟ ਦੇਣਾ ਗਰਮੀ 'ਚ ਸਿਰਫ ਚਾਰ ਸੌ ਰੁਪਏ ਦਾ, ਸਿਰਫ ਚਾਰ ਸੌ ਰੁਪਏ ਦਾ।
ਸਿਰਫ ਹੀ ਚਾਰ ਸੌ ਰੁਪਏ ਦਾ ਹੀ ਹੈ।
ਸੌਰਵ ਜੀ, ਲੋਕ ਵੀਡੀਓ ਪਾ ਦਿੰਦੇ ਆ, ਕੱਪੜਾ ਨਹੀਂ ਦਿੰਦੇ, ਕੱਪੜਾ ਹਲਕਾ ਦਿੰਦੇ ਆ, ਕੱਟ ਘੱਟ ਦਿੰਦੇ ਆ।
ਕਿਆ ਬਾਤ ਹੈ,
ਆਪਾਂ ਨਾ ਕੀ ਆ, ਆਪਣੇ ਸਿਰਫ ਜੈਨੂਨ ਚੀਜ਼ ਹੈ, ਪੂਰਾ ਪੰਜ ਮੀਟਰ ਕੱਪੜਾ ਆਊਗਾ, ਸਿਰਫ ਚਾਰ ਸੌ ਰੁਪਏ ਦਾ।
ਚਾਰ ਸੌ ਰੁਪਏ 'ਚ ਇਸ ਤਰ੍ਹਾਂ ਦਾ ਸੂਟ ਦੇਣਾ ਤਾਂ ਜੀ ਬਹੁਤ ਹੀ ਜ਼ਿਆਦਾ ਵਧੀਆ, ਬਹੁਤ ਜ਼ਿਆਦਾ ਵਧੀਆ।
ਆਹ ਦੇਖੋ, ਸੂਟ ਬਹੁਤ ਪਿਆਰਾ ਜੀ। ਇਹ ਮੈਂ ਇੱਕ ਆਫਰ ਹੋਰ ਦੇਣ ਲੱਗਿਆ ਜੀ।
ਅੱਛਾ ਜੀ,
ਆਫਰ ਇਹ ਹੈ ਜੀ, ਲੋਕ ਕਹਿੰਦੇ ਵੀਡੀਓ ਸ਼ੇਅਰ ਕਰਦੇ ਆ, ਸ਼ੇਅਰ ਕਰਦੇ ਕੁਝ ਦਿੰਦੇ ਨਹੀਂ।
ਅੱਛਾ ਜੀ,
ਆਪਣੇ ਇੱਥੇ ਆਏ ਵਾਰੀ ਤਰ੍ਹਾਂ ਹਰ ਵਾਰੀ ਸੂਟ ਮਿਲਦੇ ਆ, ਠੀਕ ਹੈ, ਇੱਥੇ ਮਿਲਦੇ ਹੀ ਮਿਲਦੇ ਆ। ਵੀਡੀਓ ਦਾ ਸ਼ੇਅਰ ਬਟਨ ਕਰੋਗੇ ਤੁਹਾਨੂੰ ਇਦਾਂ ਦੇ ਦਸ ਸੂਟ ਮਿਲਣੇ ਆ ਜੀ, ਇਹ ਇਦਾਂ ਨਹੀਂ ਹੈਗਾ, ਫੇਕ ਨਹੀਂ ਹੈਗਾ ਵੀ ਤੁਸੀਂ ਕਹੋ ਵੀ ਸ਼ੇਅਰ ਕਾਹਨੂੰ ਕਰਨੀ ਆ।
ਅੱਛਾ ਜੀ, ਅੱਛਾ ਜੀ,
ਦਸ ਸੂਟ ਆਪਾਂ ਘਰੇ ਭੇਜ ਦੇਣੇ ਆ ਜੀ।
ਕਿਆ ਬਾਤ ਹੈ। ਡਿਜ਼ਾਈਨ ਵੀ ਉਹਨਾਂ ਦੀ ਮਰਜ਼ੀ ਦਾ ਜੀ। ਆਹ ਦੇਖੋ ਜੀ, ਵਾਹ ਕਿਆ ਬਾਤ ਹੈ ਜੀ,
ਡਿਜ਼ਾਈਨ ਵੀ ਉਹਨਾਂ ਦੀ ਮਰਜ਼ੀ ਦਾ, ਫੋਟੋ ਤੇ ਦਿਖਾ ਦਾਂਗੇ ਜੀ। ਡਿਜ਼ਾਈਨ ਦੇਖੋ, ਉਦਾਂ ਲਾਉਂਗੇ ਸਿਰਫ ਚਾਰ ਸੌ ਰੁਪਏ ਦਾ ਸੂਟ ਹੈ ਜੀ। ਚਾਰ ਸੌ ਦਾ ਕਿਤੇ ਨਹੀਂ ਮਿਲਣਾ ਦੁਪੱਟੇ ਦੇ ਨਾਲ।
ਬਹੁਤ ਹੀ ਜ਼ਿਆਦਾ ਵਧੀਆ ਜੀ,
ਆਹ ਦੇਖੋ ਡਿਜ਼ਾਈਨ ਦੇਖੋ, ਇੱਕ ਤੋਂ ਇੱਕ ਸੋਹਣੇ ਡਿਜ਼ਾਈਨ ਆ, ਸਾਰੇ ਲੱਗੇ ਹੋਏ ਆ ਡਿਜ਼ਾਈਨ।
ਸ਼ਾਨਦਾਰ। ਲਓ ਜੀ, ਕਿਆ ਬਾਤਾਂ ਨੇ ਜੀ।
ਆਹ ਦੇਖੋ, ਪੂਰਾ ਜੈਪੁਰੀ ਡਿਜ਼ਾਈਨ ਹੈ ਜੀ, ਜੈਪੁਰੀ ਦੁਪੱਟਾ।
ਮੇਨ ਗੱਲ ਕੱਪੜੇ ਦੀ ਕੁਆਲਿਟੀ ਬਹੁਤ ਜ਼ਿਆਦਾ ਵਧੀਆ ਜੀ, ਪਤਾ ਲੱਗਦਾ ਫੀਲ ਕਰਕੇ।
ਕੁਆਲਿਟੀ ਦਾ ਹੀ ਹੈ, ਕੁਆਲਿਟੀ ਕਰਨੇ ਦਾ ਆਪਣਾ ਕੋਈ ਫਰਕ ਹੀ ਨਹੀਂ ਆਉਂਦਾ ਜੀ। ਕੋ ਆਪਣੇ ਆਹ ਦੇਖੋ,
ਦੁਪੱਟੇ ਦੇ ਸਾਈਜ਼ ਇਹ ਵੀ ਪੂਰਾ ਪਿਓਰ ਕੋਟਨ ਦੇ ਵਿੱਚ, ਬਹੁਤ ਹੀ ਜ਼ਿਆਦਾ ਸ਼ਾਨਦਾਰ, ਕਿਆ ਬਾਤ।
ਕੁਆਲਿਟੀ ਦਾ ਤਾਂ ਜੀ ਆਪਣੇ ਬਰਾਬਰ ਕੋਈ ਨਹੀਂ ਹੈਗਾ ਜੀ।
ਜੇ ਕੋਈ ਦੁਕਾਨਦਾਰ ਨੇ ਲੈਣਾ ਹੁਣ ਉਹਨਾਂ ਨੂੰ ਵੀ ਮਿਲ ਜਾਣਗੇ ਇਹਨਾਂ ਰੇਟ?
ਰੇਟ ਹਾਂਜੀ, ਹੋਲਸੇਲ ਦਾ ਕੰਮ ਕਰੋ। ਮੈਂ ਤਾਂ ਵਾਰ-ਵਾਰ ਕਹਿੰਦਾ, ਜਿਹੜਾ ਘਰੇ ਬਹਿ ਕੇ ਦੁਕਾਨ ਕਰਦਾ ਜੀ, ਇਸ ਟਾਈਮ ਗਰਮੀਆਂ ਦਾ ਕੀ ਹੈ, ਲੋਕਾਂ ਨੂੰ ਐ ਆਂਦਾ ਵੀ ਇੱਥੋਂ ਹੀ ਸੂਟ ਲੈ ਲਓ, ਪਿੰਡੋਂ ਹੀ ਲੈ ਲਓ।
ਬਿਲਕੁਲ ਜੀ, ਬਿਲਕੁਲ,
ਠੀਕ ਹੈ ਜੀ, ਉਹਨਾਂ ਵਾਸਤੇ ਵਧੀਆ ਆਫਰ ਹੈ, ਉਰੋਂ ਲਿਆਓ ਤੇ ਵਧੀਆ ਜਿਵੇਂ ਮਰਜ਼ੀ ਪੰਜ ਛੇ ਸੌ ਰੁਪਏ ਦਾ ਸੂਟ ਵੇਚੋ ਜੀ।
ਬਹੁਤ ਵਧੀਆ। ਕਿਆ
ਨੇ ਗਰਮੀ ਦੇ ਪਾਰਟੀ ਵੀਅਰ ਸੂਟ ਲੈਣੇ ਆ ਜੀ, ਜਿੱਦਾਂ ਪੂਰੇ ਵਧੀਆ ਬਾਹਰ ਅੰਦਰ ਜਾਣ ਨੂੰ ਪੂਰੇ ਵਧੀਆ ਗਰਮੀ ਦੇ ਸੂਟ ਨੇ, ਪਿਓਰ ਜਾਮ ਦੇ ਉੱਤੇ ਹੀ, ਪਿਓਰ ਜਾਮ ਕੱਪੜਾ ਹੀ, ਉੱਪਰ ਬਲੌਕ ਪੇਂਟ ਹੋਇਆ ਹੋਇਆ, ਬਾਜੂ ਤੇ ਡਿਜ਼ਾਈਨ ਪੂਰੇ ਟੌਪ ਦੇ ਮਸਲੀਨ ਦੇ ਦੁਪੱਟੇ।
ਜੀ, ਡਿਜ਼ਾਈਨਿੰਗ ਹੀ ਬਹੁਤ ਜ਼ਬਰਦਸਤ ਹੈ ਜੀ,
ਮਾਰਕੀਟ ਵਿਕਦਾ ਸਤਾਰਾਂ ਸਤਾਰਾਂ ਅਠਾਰਾਂ ਅਠਾਰਾਂ ਸੌ ਰੁਪਏ ਦੇ ਸੂਟ ਪਿਓਰ ਜਾਮ ਤੇ ਹੀ।
ਬੜੇ ਆਰਾਮ ਨਾਲ ਵਿਕ ਜਾਂਦਾ ਹੋਊਗਾ ਜੀ।
ਆਪਾਂ ਦੇਣਾ ਸਿਰਫ ਤੇਰਾਂ ਸੌ ਰੁਪਏ ਦਾ ਸੂਟ, ਤੇਰਾਂ ਸੌ ਰੁਪਏ ਦਾ ਸੂਟ।
ਤੇਰਾਂ ਸੌ ਰੁਪਏ ਦੇ ਵਿੱਚ
ਵਧੀਆ ਸ਼ੇਅਰ ਕਰੋ, ਕਮੈਂਟ ਕਰੋ, ਇੱਕ ਨਾਲ ਇੱਕ ਫ੍ਰੀ।
ਵੀਡੀਓ ਬਣਾਈ ਜਾਂਦੇ ਆ ਜੀ।
ਵੀਡੀਓ ਹੀ ਬਣਾਈ ਹੈ ਨਾ, ਸਾਢੇ ਛੇ ਸੌ ਰੁਪਏ ਦਾ ਸੂਟ।
ਸਾਢੇ ਛੇ ਸੌ ਰੁਪਏ ਇਹਦੇ ਨਾਲ ਦਾ ਸੂਟ,
ਮੈਂ ਕਹਿੰਦਾ ਸਾਢੇ ਛੇ ਸੌ ਰੁਪਏ ਦਾ ਕੰਪਨੀ ਦਾ ਸੂਟ ਹੀ, ਕੰਪਨੀ ਦਾ।
ਕਿਆ ਬਾਤ ਹੈ ਜੀ। ਇਹ ਤਾਂ ਹਰ ਕਿਸੇ ਨੇ ਆਰਡਰ ਕਰਨਾ ਹੈ, ਇਹ ਤਾਂ ਹਰ ਇੱਕ ਨੇ ਲੈ ਜਾਣੇ ਇਹਦੇ ਰੇਟ ਵਿੱਚ।
ਘਰੇ ਵੀ ਭੇਜਾਂਗੇ ਜੀ। ਵੀਡੀਓ ਸ਼ੇਅਰ ਕਰਕੇ ਮੈਨੂੰ ਸਕਰੀਨਸ਼ਾਟ ਭੇਜ ਦਿਓ, ਆਪਾਂ ਸੂਟ ਘਰੇ ਭੇਜਾਂਗੇ।
ਛੇ ਸੌ ਪੰਜਾਹ। ਅੱਛਾ ਜੀ, ਛੇ ਸੌ ਪੰਜਾਹ ਰੁਪਏ ਦਾ ਸਿਰਫ, ਕਿਆ ਬਾਤ ਹੈ ਜੀ, ਵਧੀਆ ਵਧੀਆ, ਬਹੁਤ ਬਹੁਤ ਹੀ ਜ਼ਿਆਦਾ ਵਧੀਆ।
ਛੇ ਸੌ ਪੰਜਾਹ ਰੁਪਏ ਦਾ ਜੀ। ਇਹ ਮਜ਼ਾ ਤਾਂ ਮੰਗੀ ਦੀ ਦੁਕਾਨ ਤੇ ਹੀ ਆਉਂਦਾ ਜੀ ਸ਼ੋਪਿੰਗ ਕਰਨ ਦਾ।
ਦੇਖੋ ਜੀ, ਔਰ ਮੇਨ ਗੱਲ ਇਹਦੇ ਜਿਹੜੇ ਕਲਰ ਨੇ ਨਾ ਜੀ, ਬਹੁਤ ਹੀ ਜ਼ਿਆਦਾ ਵਧੀਆ, ਬਿਲਕੁਲ ਲੇਟੈਸਟ ਰੰਗ ਜੀ, ਬਹੁਤ ਜ਼ਿਆਦਾ ਸ਼ਾਨਦਾਰ, ਕਿਆ ਬਾਤ ਹੈ ਜੀ।
ਆਹ ਦੇਖੋ ਭਾਜੀ, ਇਹਦੇ ਨਾਲ ਦੁਪੱਟਾ ਛੇ ਸੌ ਪੰਜਾਹ ਰੁਪਏ 'ਚ ਇਕੱਲਾ ਦੁਪੱਟਾ ਆਉਂਦਾ ਜੀ।
ਇਹ ਦੇਖੋ, ਮੈਂ ਕਹਿੰਦਾ ਜੀ ਇਹਦਾ ਪੰਜ ਪੰਜ ਛੇ ਛੇ ਲੈ ਜਾਣੇ ਲੋਕਾਂ ਨੇ ਇਹ ਵਾਲੇ ਸੂਟ ਦਾ ਜੀ।
ਜਿੰਨੇ ਮਰਜ਼ੀ ਲੈ ਜਾਓ ਜੀ, ਸਟਾਕ ਪੂਰਾ।
ਆਹ ਲਓ, ਕਿਆ ਬਾਤ ਹੈ,
ਗਰਮੀ ਦੀ ਪਹਿਲੀ ਸੇਲ ਹੈ, ਪੂਰੀ ਦੱਬ ਕੇ ਆਓ ਤੇ ਸ਼ਾਪਿੰਗ ਕਰੋ, ਰੱਜ ਕੇ ਸ਼ਾਪਿੰਗ ਕਰੋ ਜੀ।
ਬਹੁਤ ਹੀ ਜ਼ਿਆਦਾ ਵਧੀਆ।
ਛੇ ਸੌ ਪੰਜਾਹ ਰੁਪਏ ਦਾ
ਲਓ ਜੀ, ਅਕਸਰ ਨੇ ਜੀ ਵਿਆਹ ਸ਼ਾਦੀਆਂ 'ਚ, ਪਾਰਟੀਆਂ 'ਚ ਲੋਕ ਪੁੱਛਦੇ ਨੇ ਜੀ ਵੀ ਇਹ ਸੂਟ ਕਿੱਥੋਂ ਲੈ ਕੇ ਆਏ ਆ। ਮੈਨੂੰ ਲੱਗਦਾ ਸਾਰੇ ਮੰਗੀ ਕੋਲ ਹੀ ਜਾਂਦੇ ਹੋਣਗੇ ਇਸ ਤਰ੍ਹਾਂ ਦਾ ਜੀ।
ਸਾਰੇ, ਕਿਉਂਕਿ ਆਪਣੀ ਆਪਦੀ ਖੁਦ ਦੀ ਮੈਨੂਫੈਕਚਰ, ਖੁਦ ਦੀ ਡਿਜ਼ਾਈਨਿੰਗ ਹੈ, ਤਾਂ ਹੀ ਇਹ ਰੇਟ ਮਿਲਦੇ ਆ ਜੀ। ਆਹ ਦੇਖੋ ਡਿਜ਼ਾਈਨ ਤਾਂ ਹੀ ਕਾਟਨ ਦੇ ਅੰਦਰ, ਹੁਣ ਜਿੱਦਾਂ ਵਿਆਹ ਸ਼ਾਦੀ ਹੈ, ਗਰਮੀ 'ਚ ਸੂਟ ਪਾਣਾ ਗਰਮੀ ਦਾ, ਇਹ ਕਾਟਨ ਸਟੱਫ ਨਹੀਂ, ਨਵੇਂ ਨਵੇਂ ਬੇਸ ਹੈ, ਕੋਈ ਲੀਲਨ ਤੇ ਹੈ,
ਡਿਜ਼ਾਈਨਿੰਗ ਵੀ ਬਹੁਤ ਸ਼ਾਨਦਾਰ ਰੱਖੀ ਹੋਈ ਹੈ ਜੀ। ਮੈਂ ਡਿਜ਼ਾਈਨ ਦੇਖ ਰਿਹਾ, ਇੱਕ ਤੋਂ ਇੱਕ ਡਿਜ਼ਾਈਨ ਤੁਸੀਂ ਰੱਖੇ ਹੋਏ ਨੇ ਜੀ, ਬਹੁਤ ਹੀ ਜ਼ਿਆਦਾ ਸ਼ਾਨਦਾਰ ਜੀ।
ਪੂਰੇ ਯਾਨੀ ਨਵੀਂ ਨਵੀਂ ਚੀਜ਼ਾਂ ਨੇ ਡਿਜ਼ਾਈਨ ਨਾਲੇ।
ਇਹ ਇਹਨਾਂ ਤੇ ਵੀ ਕੋਈ ਡਿਸਕਾਊਂਟ ਵਗੈਰਾ ਦਿੰਦੇ ਆਪਾਂ ਜੀ?
ਹਾਂਜੀ ਹਾਂਜੀ, ਇਹਨਾਂ ਦੇ ਪੰਜਾਹ ਪਰਸੈਂਟ ਡਿਸਕਾਊਂਟ ਹੈ ਨਹੀਂ, ਕਿਉਂਕਿ ਆਪਦੀ ਮੈਨੂਫੈਕਚਰ ਹੈ ਨਾ ਜੀ, ਤਾਂ ਕਰਕੇ ਪੰਜਾਹ ਪਰਸੈਂਟ ਡਿਸਕਾਊਂਟ ਹੈ।
ਪੰਜਾਹ ਪਰਸੈਂਟ ਡਿਸਕਾਊਂਟ ਇਸ ਦੇ ਵੀ, ਕਿਆ ਬਾਤ ਹੈ, ਬਹੁਤ ਹੀ ਜ਼ਿਆਦਾ।
ਭਾਜੀ ਪਤਾ ਕੀ ਹੈ, ਲੋਕ ਨਾ ਵੀਡੀਓ ਬਣਾ ਲੈਂਦੇ ਆ, ਅਗਲਾ ਇੰਨੀ ਦੂਰੋਂ ਸੌ ਕਿਲੋਮੀਟਰ ਤੋਂ ਚੱਲ ਕੇ ਆਉਂਦਾ, ਕੁਛ ਨਹੀਂ ਮਿਲਦਾ ਲੋਕਾਂ ਨੂੰ। ਆਪਣੀ ਦੁਕਾਨ ਤੇ ਅੱਜ ਵੀਡੀਓ ਬਣਦੇ ਨੂੰ ਸਾਲ ਹੋ ਗਿਆ ਜੀ, ਜਿੰਨੇ ਵੀ ਕਸਟਮਰ ਆਏ ਆ ਰਿਪੀਟ ਆਉਂਦੇ ਆ ਜੀ।
ਬਿਲਕੁਲ ਜੀ।
ਦੂਰੋਂ ਆਇਆ ਅਗਲਾ ਸੈਟੀਸਫਾਈਡ ਹੋ ਕੇ ਜਾਂਦਾ ਜੀ ਵੀ ਸਾਨੂੰ ਕੱਪੜਾ ਵਧੀਆ ਲੱਗਿਆ ਤੁਹਾਡਾ, ਤੁਹਾਡਾ ਵਾਕਈ ਜਿਹੜੀ ਚੀਜ਼ ਰੇਟ ਹੈ
ਉਹ ਕੁਝ ਕੁਝ ਵੀਡੀਓ ਦੇਖਦੇ ਹੁੰਦੇ ਆ ਨਾ ਜੀ, ਉਹ ਕਹਿੰਦੇ ਹੁੰਦੇ ਕਿਉਂ ਬੇਵਕੂਫ ਬਣਾ ਰਹੇ ਹੋ, ਸੱਚੀ ਬੇਵਕੂਫ ਬਣਾਈ ਜਾਂਦੇ ਹੁੰਦੇ ਜੀ।
ਉਹ ਸੱਚੀ ਬੇਵਕੂਫ ਬਣਾਉਂਦੇ ਆ ਜੀ, ਆਪਾਂ ਨਹੀਂ ਬੇਵਕੂਫ ਬਣਾਉਣਾ ਜੀ।
ਤੇ ਉਹ ਅਸਲ ਇਹਨਾਂ ਨੂੰ ਇਹ ਨਹੀਂ ਪਤਾ ਜੀ ਵੀ ਉਹ ਆਪ ਹੀ ਬਣ ਜਾਂਦੇ ਨੇ, ਗਾਹਕ ਦਾ ਸਿਆਣਾ ਹੁੰਦਾ ਜੀ, ਗਾਹਕ ਨੂੰ ਸਭ ਪਤਾ।
ਆਪਾਂ ਕਹਿੰਦੇ ਆ ਗਾਹਕ ਨਹੀਂ ਇੰਨੀ ਦੂਰੋਂ ਚੱਲ ਕੇ ਕਿਰਾਇਆ ਪੱਟ ਕੇ ਗੱਡੀ ਦਾ ਤੇਲ ਬਾਲ ਕੇ ਆਉਂਦਾ, ਵੀ ਕਿਸੇ ਦੀ ਭਕਾਈ ਨਾ ਕਰਾਓ।
ਬਿਲਕੁਲ।
ਜੀ ਬਿਲਕੁਲ।
ਮੰਗੀ ਦੀ ਹੱਟੀ ਦਾ ਇੱਕੋ ਹੀ ਅਸੂਲ ਹੈ, ਭਕਾਈ ਨਹੀਂ ਕਰਾਣੀ, ਬੇਵਕੂਫ ਵਾਕਈ ਨਹੀਂ ਬਣਾਉਣਾ ਆਪਾਂ।
ਜਿਹੜੀ ਚੀਜ਼ ਹੈਗੀ ਹੈ ਉਹ ਚੀਜ਼ ਦੇਣੀ ਹੈ।
ਜਿਹੜੀ ਚੀਜ਼ ਹੈਗੀ ਆ, ਜਿਹਦਾ ਮੈਂ ਰੇਟ ਦੱਸੂਗਾ ਜੈਨੂਨ, ਕੱਪੜਾ ਜਿਹਦਾ ਦੱਸੂਗਾ ਤਿੰਨ ਮੀਟਰ ਸਲਵਾਰ ਆ ਤਾਂ ਤਿੰਨ ਹੀ ਆਈ, ਐਦਾਂ ਨਹੀਂ ਵੀ ਆਪਾਂ ਦੋ ਮੀਟਰ ਦੀ ਸਲਵਾਰ ਦੇਤੀ ਤੇ ਕੱਪੜਾ ਜਾਂਦੇ ਹੀ ਪਾੜ ਗਿਆ।
ਕੀ ਬਾਤ ਹੈ ਜੀ। ਬਿਲਕੁਲ
ਨਾ, ਗਾਹਕ ਨੂੰ ਮੈਂ ਕਹਿੰਦਾ ਵੀਡੀਓ ਬਣਾਓ ਤੁਸੀਂ, ਮਗਰ ਗਲਤ ਗਾਈਡ ਨਾ ਕਰੋ, ਕਿਉਂਕਿ ਕਸਟਮਰ ਰੱਬ ਦਾ ਰੂਪ ਹੁੰਦਾ। ਤੁਸੀਂ ਕਸਟਮਰ ਨੂੰ ਚੀਜ਼ ਉਹ ਦਿਓ ਵੀ ਜੇ ਸਸਤੀ ਵੀ ਦੇਣੀ ਹੈ ਤਾਂ ਉਹ ਚੀਜ਼ ਦਿਓ ਵੀ ਗਾਹਕ ਹੰਡਾ ਸਕੇ ਸੂਟ।
ਬਿਲਕੁਲ ਜੀ ਬਿਲਕੁਲ।
ਆਹ ਦੇਖੋ ਡਿਜ਼ਾਈਨ ਦੇਖੋ ਆਪਣੇ, ਇੱਕ ਤੋਂ ਇੱਕ ਸੋਹਣੇ ਡਿਜ਼ਾਈਨ ਹੈ ਜੀ। ਆਹ ਦੇਖੋ, ਆਹ ਦੇਖੋ, ਬਹੁਤ ਲਵੈਂਡਰ ਕਲਰ ਹੈ ਜੀ, ਪੂਰਾ ਫੈਸ਼ਨ ਹੈ।
ਬਹੁਤ ਹੀ ਜ਼ਿਆਦਾ ਵਧੀਆ, ਕੀ ਬਾਤ ਹੈ ਜੀ। ਇਹ ਰੰਗ ਦਾ ਬਹੁਤ ਜ਼ਿਆਦਾ ਰਿਵਾਜ ਹੈ ਸਮਾਂ ਜੀ, ਬਹੁਤ ਟ੍ਰੈਂਡ ਹੈ।
ਆਹ ਦੇਖੋ ਜੀ ਵਰਕ ਦੇਖੋ, ਵਰਕ ਬਿਲਕੁਲ ਅੰਟੀਕ ਵਰਕ ਹੈ, ਬਿਲਕੁਲ ਨਿਊ ਲੇਟੈਸਟ ਦੁਪੱਟਾ।
ਕੰਮ ਵਰਕ ਬਹੁਤ ਜ਼ਿਆਦਾ ਵਧੀਆ। ਜੀ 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 ਜੀ।
ਦੁਪੱਟਾ ਵੀ ਆ ਦੇਖੋ, ਪੂਰਾ ਬਲੌਕ ਦੇ ਉੱਪਰ ਹੈ ਦੁਪੱਟਾ, ਪਿਓਰ ਮਸਲੀਨ ਦੀ ਸਲਵਾਰ ਹੈ।
ਕੀ ਬਾਤ ਹੈ, ਬਹੁਤ ਹੀ ਜ਼ਿਆਦਾ।
ਆ ਦੇਖੋ ਪੰਜਾਹ ਪਰਸੈਂਟ ਡਿਸਕਾਊਂਟ, ਪੰਜਾਹ ਪਰਸੈਂਟ ਡਿਸਕਾਊਂਟ ਦਾ ਮਤਲਬ ਕੋਈ ਦੋ ਹਜ਼ਾਰ ਦਾ, ਕੋਈ ਪੱਚੀ ਸੌ ਰੁਪਏ ਦਾ, ਉਹ ਚੋਂ ਹਾਫ ਬਾਰਾਂ ਸੌ, ਤੇਰਾਂ ਸੌ, ਪੰਦਰਾਂ ਸੌ।
ਕੀ ਬਾਤ ਹੈ। ਅੱਛਾ ਜੀ, ਬਸ ਇੰਨੇ ਕੁ ਦੀ ਰੇਂਜ ਦੇਣੀ ਹੈ।
ਹਾਂਜੀ ਹਾਂਜੀ, ਇੰਨੀ ਰੇਂਜ ਹੈ ਜੀ, ਕਿਉਂਕਿ ਲੈਸ ਆ ਦੇਖੋ ਪਿਓਰ ਮਸਲੀਨ ਦੇ ਉੱਪਰ ਬਲੈਕ ਕਲਰ ਦਾ।
ਕੀ ਬਾਤ ਹੈ ਜੀ, ਕੀ ਬਾਤ ਹੈ, ਕੀ ਬਾਤ ਹੈ। ਬਹੁਤ ਵਧੀਆ ਜੀ।
ਅੱਜ ਕੱਲ ਕੁੜੀਆਂ ਨੂੰ ਸ਼ੌਂਕ ਹੁੰਦਾ ਵੀ ਆ ਸੂਟ ਆ ਸਿਰਫ ਹੁਣ ਨਹੀਂ ਭਾਜੀ, ਆ ਰੇਟ ਉੱਤੇ ਲੱਗਿਆ ਹੋਇਆ ਸਾਢੇ ਤੇਰਾਂ ਸੌ ਰੁਪਏ ਦਾ ਸੂਟ ਹੈ ਜੀ।
ਜੀ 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 ਜੀ। ਇਹ ਤਾਂ ਤਿੰਨ ਹਜ਼ਾਰ ਪੈਂਤੀ ਸੌ ਰੁਪਏ ਦਾ ਹੋਣਾ ਹੀ ਹੈ। ਅੱਛਾ ਜੀ, ਕੀ ਬਾਤ ਹੈ, ਬਹੁਤ ਹੀ ਜ਼ਿਆਦਾ ਵਧੀਆ।
ਸਿਰਫ ਆ ਫੋਟੋ ਵਾਲਾ ਪੀਸ ਆ, ਸਾਢੇ ਤੇਰਾਂ ਸੌ ਰੁਪਏ ਦਾ ਸੂਟ ਹੈ ਜੀ, ਜਿੰਨੇ ਮਰਜ਼ੀ ਲੋਈ। ਆ ਦੇਖੋ ਪਿਓਰ ਚਨੂਨ ਦਾ ਦੁਪੱਟਾ, ਪੂਰਾ ਹੈਵੀ ਦੁਪੱਟਾ।
ਕੀ ਬਾਤ ਹੈ, ਬਹੁਤ ਹੀ ਜ਼ਿਆਦਾ ਵਧੀਆ ਜੀ।
ਆ ਦੇਖੋ, ਆ ਦੇਖੋ ਪਿਓਰ ਬੁਟੀਕ ਦਾ ਸੂਟ, ਇਹਦੀ ਇਹਨਾਂ ਦੀ ਬਾਜੂਆਂ ਸਲਵਾਰਾਂ ਸਭ ਦੀਆਂ ਪੂਰੀਆਂ ਵਧੀਆ ਬਣੀਆਂ ਹੋਈਆਂ। ਆ ਦੇਖੋ ਡਿਜ਼ਾਈਨ ਦੇਖੋ ਨਾ, ਪੂਰਾ ਟ੍ਰੈਂਡ ਚ ਹੀ ਹੈ ਇਸ ਟਾਈਮ।
ਆਹ ਲਓ ਜੀ, ਬਹੁਤ ਜ਼ਿਆਦਾ ਸ਼ਾਨਦਾਰ।
ਹੁਣ ਇਹ ਬਾਜ਼ਾਰ 'ਚ ਤੁਹਾਨੂੰ ਹਰੇਕ ਸ਼ਾਪ ਤੇ ਮਿਲ ਜਾਣਾ, ਮਗਰ ਆ ਰੇਟ ਨਹੀਂ ਮਿਲਣਾ। ਪਿਓਰ ਮਸਲੀਨ ਦੇ ਪਿਓਰ ਚਨੂਨ ਦਾ ਦੁਪੱਟਾ ਸਿਰਫ ਤੇਰਾਂ ਸੌ ਪੰਜਾਹ ਰੁਪਏ।
ਇਹ ਵੀ ਤੇਰਾਂ ਸੌ ਪੰਜਾਹ ਰੁਪਏ ਦੇ ਵਿੱਚ ਹੈ।
ਹਾਂਜੀ ਹਾਂਜੀ, ਤੇਰਾਂ ਸੌ ਪੰਜਾਹ ਰੁਪਏ। ਆ ਦੇਖੋ ਭਾਜੀ ਹੀਰੋਇਨ,
ਕੀ ਬਾਤ ਹੈ। ਦੁਕਾਨਦਾਰ ਇਹ ਸੂਟਾਂ ਦਾ ਤਿੰਨ ਤਿੰਨ ਚਾਰ ਚਾਰ ਹਜ਼ਾਰ ਰੁਪਏ ਲੈ ਲੈਂਦੇ ਨੇ ਜੀ।
ਭਾਜੀ ਇਹ ਸੂਟ ਪਾ ਕੇ ਹੀਰੋਇਨ ਬਣ ਜਾਣਾ ਕੁੜੀ ਨੇ, ਇੰਨਾ ਸੋਹਣਾ ਸੂਟ ਆ।
ਕੀ ਬਾਤ ਹੈ, ਬਹੁਤ।